ਵਿਸ਼ਵ ਪ੍ਰਸਿੱਧ ਲੇਖਿਕਾ ਅਰੁੰਧਤੀ ਰਾਏ ਦੇ ਖਿਲਾਫ ਯੂਏਪੀਏ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਨ ਦੀ ਆਗਿਆ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਦਿੱਤੀ ਹੈ। ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਕਾਨੂੰਨ ਅਧੀਨ ਅਰੁੰਧਤੀ ਰਾਏ ਦੇ ਨਾਲ ਸੈਂਟਰਲ ਯੂਨੀਵਰਸਿਟੀ ਆਫ ਕਸ਼ਮੀਰ ਦੇ ਪੂਰਵ ਪ੍ਰੋਫੈਸਰ ਡਾਕਟਰ ਸ਼ੇਖ ਸ਼ੌਕਤ ਹੁਸੈਨ ਦੇ ਖਿਲਾਫ ਵੀ ਮੁਕੱਦਮਾ ਚਲਾਇਆ ਜਾਵੇਗਾ। ਦਿੱਲੀ ਦੇ ਕੋਪਰਨਿਕਸ ਰੋਡ ਤੇ ਸਥਿਤ ਐਲਟੀਜੀ ਆਡੀਟੋਰੀਅਮ ਵਿੱਚ ਇੱਕੀ ਅਕਤੂਬਰ ਦੋ ਹਜ਼ਾਰ ਦਸ ਨੂੰ ਆਜ਼ਾਦੀ ਦਾ ਓਨਲੀ ਵੇ ਨਾਮ ਦੀ ਇੱਕ ਕਾਨਫਰੰਸ ਆਯੋਜਿਤ ਕੀਤੀ ਗਈ ਸੀ। ਇਸ ਵਿੱਚ ਕਸ਼ਮੀਰ ਦਾ ਅਲਗਾਵਵਾਦੀ ਨੇਤਾ ਸੈਯਦ ਅਲੀ ਸ਼ਾਹ ਗਿਲਾਨੀ ਵੀ ਸ਼ਾਮਿਲ ਹੋਇਆ ਸੀ, ਜਿਸ ਦੀ ਕਿ ਹੁਣ ਮੌਤ ਹੋ ਚੁੱਕੀ ਹੈ। ਅਰੁੰਧਤੀ ਰਾਏ ਤੇ ਸ਼ੌਕਤ ਹੁਸੈਨ ਦੇ ਖਿਲਾਫ ਆਰੋਪ ਹੈ ਕਿ ਉਹਨਾਂ ਨੇ ਆਜ਼ਾਦੀ ਏਕਮਾਤਰ ਰਾਸਤਾ ਦੇ ਬੈਨਰ ਤਲੇ ਆਯੋਜਿਤ ਸੰਮੇਲਨ ਵਿੱਚ ਕਥਿਤ ਤੌਰ ਤੇ ਭੜਕਾਊ ਭਾਸ਼ਣ ਦਿੱਤੇ ਸਨ ਤੇ ਕਸ਼ਮੀਰ ਨੂੰ ਭਾਰਤ ਤੋਂ ਅਲੱਗ ਕਰਨ ਦਾ ਪ੍ਰਚਾਰ ਸੰਮੇਲਨ ਵਿੱਚ ਕੀਤਾ ਸੀ। ਯੂਏਪੀਏ ਐਕਟ ਉੱਨੀ ਸੌ ਸਤਾਹਠ ਵਿੱਚ ਬਣਿਆ ਸੀ ਤੇ ਦੋ ਹਜ਼ਾਰ ਅੱਠ ਤੇ ਦੋ ਹਜ਼ਾਰ ਬਾਰਾਂ ਵਿੱਚ ਇਸ ਐਕਟ ਵਿੱਚ ਕਾਂਗਰਸ ਨੇ ਸੰਸ਼ੋਧਨ ਕੀਤਾ ਸੀ। ਫਿਰ ਦੋ ਹਜ਼ਾਰ ਉੱਨੀ ਵਿੱਚ ਬੀਜੇਪੀ ਨੇ ਯੂਏਪੀਏ ਐਕਟ ਵਿੱਚ ਸੰਸ਼ੋਧਨ ਕਰਕੇ ਇਸ ਨੂੰ ਹੋਰ ਸਖਤ ਬਣਾ ਦਿੱਤਾ ਸੀ। ਯੂਏਪੀਏ ਐਕਟ ਦੀ ਧਾਰਾ ਤੇਰਾਂ ਵਿੱਚ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਨੂੰ ਉਕਸਾਉਣ ਜਾਂ ਪ੍ਰੇਰਿਤ ਕਰਨ ਲਈ ਵੱਧ ਤੋਂ ਵੱਧ ਸੱਤ ਸਾਲ ਦੀ ਸਜ਼ਾ ਹੋ ਸਕਦੀ ਹੈ। ਯੂਏਪੀਏ ਐਕਟ ਦੀ ਧਾਰਾ ਅਠਾਰਾਂ ਮੁਤਾਬਿਕ ਭਾਰਤ ਦੀ ਏਕਤਾ, ਅਖੰਡਤਾ, ਸੁਰੱਖਿਆ, ਆਰਥਿਕ ਸੁਰੱਖਿਆ ਤੇ ਸੰਪ੍ਰਭੂਤਾ ਨੂੰ ਸੰਕਟ ਵਿੱਚ ਪਾਉਣ ਦੇ ਇਰਾਦੇ ਨਾਲ ਕੀਤਾ ਗਿਆ ਕੋਈ ਵੀ ਕੰਮ, ਭਾਰਤ ਜਾਂ ਵਿਦੇਸ਼ਾਂ ਵਿੱਚ ਰਹਿੰਦੇ ਹੋਏ ਆਤੰਕਵਾਦੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਨਾਲ ਸੰਬੰਧਿਤ ਅਪਰਾਧ ਸ਼ਾਮਿਲ ਹਨ। ਅਰੁੰਧਤੀ ਰਾਏ ਖਿਲਾਫ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੱਖ-ਵੱਖ ਰਾਜਨੀਤਿਕ ਦਲਾਂ ਵੱਲੋਂ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਹਨ। ਪੀਡੀਪੀ ਅਧਿਅਕਸ਼ ਮਹਿਬੂਬਾ ਮੁਫਤੀ, ਤ੍ਰਿਣਮੂਲ ਕਾਂਗਰਸ ਦੀ ਸਾਂਸਦ ਮਹੁਆ ਮੋਇਤਰਾ ਤੇ ਕਾਂਗਰਸ ਨੇਤਾ ਹਰੀ ਪ੍ਰਸਾਦ ਬੀਕੇ ਨੇ ਇਸ ਦੀ ਜੰਮ ਕੇ ਨਿਖੇਧੀ ਕੀਤੀ ਹੈ। ਅਰੁੰਧਤੀ ਰਾਏ ਨੂੰ ਉੱਨੀ ਸੌ ਸਤਾਨਵੇਂ ਵਿੱਚ God of Small Things novel ਲਈ ਮੈਨ ਬੁੱਕਰ ਪ੍ਰਾਈਜ਼ ਮਿਲਿਆ ਸੀ ਤੇ ਇਸ ਪ੍ਰਾਈਜ਼ ਨੂੰ ਹਾਸਿਲ ਕਰਨ ਵਾਲੀ ਉਹ ਪਹਿਲੀ ਭਾਰਤੀ ਮਹਿਲਾ ਹੈ।